ਤੁਸੀਂ ਸਾਰੇ ਪੱਤਰਕਾਰ ਭਾਈ, ਸਾਰੇ ਤੁਸੀਂ ਸਿਆਣੇ ਵੀ ਹੋ ਤੇ ਤੁਸੀਂ ਇਹ ਸੂਝ-ਬੂਝ ਵੀ ਰੱਖਦੇ ਹੋ ਕਿ ਜਿਹਨੂੰ ਰਾਜਨੀਤਿਕ ਸਮਝ ਹੋਵੇ, ਜਿਹਦਾ ਦਿਮਾਗ ਜਿਹੜਾ ਨਾ ਉਹ ਵਿਰੋਧੀ ਨੂੰ ਕੱਟਣ ਵਾਸਤੇ ਚੱਲਦਾ ਹੋਵੇ ਜਾਂ ਇਹਨਾਂ ਵਾਸਤੇ ਜਿਹੜਾ ਇਨਸਾਨ ਖਤਰਾ ਹੋਊਗਾ, ਇੱਕੋ ਇਨਸਾਨ ਇਹਨਾਂ ਵਾਸਤੇ ਖਤਰਾ ਬਿਲਗੇ ਦੇ ਵਿੱਚ, ਉਹ ਗੁਰਨਾਮ ਸਿੰਘ ਬਿਲਗਾ ਆ, ਜਿਹਦੇ ਤੋਂ ਇਹਨਾਂ ਨੂੰ ਹਮੇਸ਼ਾ ਕਾਂਗਰਸੀਆਂ ਨੂੰ ਵੀ ਖਤਰਾ, ਅਕਾਲੀਆਂ ਨੂੰ ਵੀ ਖਤਰਾ, ਅਕਾਲੀਆਂ ਨੇ ਵੀ ਵਰਤਿਆ, ਕਾਂਗਰਸ ਨੇ ਵੀ ਵਰਤਿਆ, ਪਰ ਅੱਜ ਤੱਕ ਜਿਹੜਾ ਮਾਨ ਸਨਮਾਨ ਦੇਣ ਦਾ ਜਿਹੜਾ ਹੱਕਦਾਰ ਸੀ ਇਨਸਾਨ, ਉਹ ਜਿਹਨੇ ਦੋਨਾਂ ਪਾਰਟੀਆਂ ਵਾਸਤੇ ਮਿਹਨਤ ਕੀਤੀ ਹੈ, ਉਹਨੇ ਅਕਾਲੀਆਂ ਨਾਲ ਵੀ ਰਹੇ ਆ, ਅਕਾਲੀਆਂ ਦੇ ਵਿੱਚ ਵੀ ਇਹ ਰਿਹਾ, ਵਿਰੋਧਤਾ ਰਹੀ ਆ ਵੀ ਇਹ ਸਮਝ ਲਓ ਕਿ ਸਨੀ ਹੋ ਗਿਆ ਜਾਂ ਗੁਰਨਾਮ ਸਿੰਘ ਜੱਖੂ ਹੋ ਗਿਆ, ਇਹ ਦੋ ਤਲਵਾਰਾਂ ਇੱਕ ਮਿਆਨ ਦੇ ਵਿੱਚ ਰਹਿਣ ਵਾਸਤੇ ਤਿਆਰ ਨਹੀਂ ਸੀ, ਕਿਉਂਕਿ ਲੀਡਰ ਜਿਹੜੇ ਉਹ ਕੰਨਾਂ ਦੇ ਕੱਚੇ ਹੁੰਦੇ ਆ, ਉਹ ਇਹਨਾਂ ਨੂੰ ਤਲਵਾਰਾਂ ਮੰਨ ਕੇ ਉਹਨੇ ਇੱਕ ਮਿਆਨ 'ਚ ਨਹੀਂ ਪਾਈਆਂ, ਇੱਕ ਨੂੰ ਛੱਡ ਦਿੱਤਾ, ਦੂਸਰਾ ਰੱਖ ਲਿਆ। ਅੱਛਾ, ਕਾਂਗਰਸ ਨੇ ਆਪਣਾ ਸਵਾਰਥ ਸਾਧਿਆ ਕਿ ਉਹਨੇ ਵੀ ਗੁਰਨਾਮ ਨੂੰ ਵਰਤ ਲਿਆ, ਪਰ ਮਾਨ ਸਨਮਾਨ ਕਾਂਗਰਸ ਵੀ ਨਹੀਂ ਦੇ ਪਾਈ। ਜਾਂ ਤੇ ਇੱਥੇ ਇਸ ਸ਼ਹਿਰ ਦੀ ਜਿਹੜੀ ਮੈਂ ਹਜੇ ਵੀ ਸਮਝਣਾ ਚਾਹੁੰਦੀ ਆ, ਜਾਂ ਤੇ ਇਹਨਾਂ ਦੀ ਮੈਂਟੈਲਿਟੀ ਇਹ ਆ ਕਿ ਧਨਾਢ ਤੇ ਰਾਜੇ ਮਹਾਰਾਜੇ ਜਿਹੜੇ ਆਪਣੇ ਆਪ ਨੂੰ ਸਮਝਦੇ ਆ, ਜਾਂ ਇਹ ਜਿਹੜੇ ਆ ਇਹ ਰਾਜਨੀਤੀ ਹੀ ਜਾਤੀਵਾਦ ਦੀ ਕਰਦੇ ਆ ਕਿ ਅਸੀਂ ਆ, ਅਸੀਂ ਹੁੰਦੇ ਆ ਸਰਦਾਰ, ਅਸੀਂ ਅੱਗੇ ਆ ਕੇ ਅਸੀਂ ਹੀ ਬਿਲਗੇ ਦੀ ਜਿਹੜੀ ਆ ਉਹ ਕਮਾਂਡ ਸੰਭਾਲ ਸਕਦੇ ਆ, ਕੋਈ ਦੂਸਰਾ ਜਾਂ ਕੋਈ ਐਸੀ ਕਿਵੇਂ ਸਮਝੇ ਦੇ ਨਾਲ ਹੀ ਚੱਲਣਾ ਚਾਹੁੰਦੇ ਆ ਕਿ ਹੁਣ ਇਹਨਾਂ ਦਾ ਸਮਾਂ ਪੁੱਗ ਗਿਆ ਹੋਇਆ ਔਰ ਇਹ ਪੁੱਗੇ ਹੋਏ ਸਮੇਂ ਦੇ ਜਿਹੜੇ ਇਹ ਲੋਕ ਨੇ ਹੁਣ ਜਿਹੜਾ ਆਪਣੇ ਆਪ ਨੂੰ ਜਿੰਦਾ ਰੱਖਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਲੋਕ ਬਿਲਗੇ ਦੇ ਸਿਆਣੇ ਨੇ, ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬਿਲਗੇ ਦੇ ਲੋਕ ਗਿਣਤੀਆਂ ਮਿਣਤੀਆਂ ਬਹੁਤ ਚੰਗੀ ਤਰ੍ਹਾਂ ਕਰਨ ਜਾਣਦੇ, ਜਿੰਨਾ ਕੁ ਮੈਂ ਪਿਛਲੇ ਸਮੇਂ 'ਚ ਸਮਝਿਆ। ਕਾਂਗਰਸ, ਅਕਾਲੀ, ਬੀਐਸਪੀ, ਕਾਮਰੇਡ, ਤੁਸੀਂ ਅੱਜ ਤੱਕ ਕਦੀ ਦੇਖਿਆ ਸੀ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣ? ਇਹ ਇੱਕ ਪਲੇਟਫਾਰਮ ਤੇ ਕਿਉਂ ਇਕੱਠੇ ਹੋਏ? ਕਿਉਂਕਿ ਇਹਨਾਂ ਨੂੰ ਆਪੋ ਆਪਣੀਆਂ ਸੀਟਾਂ ਨਾਲ ਮਤਲਬ ਆ, ਆਪੋ ਆਪਣੀਆਂ ਜਿਹੜੀਆਂ ਗੱਦੀਆਂ ਨਾਲ ਮਤਲਬ ਆ। ਇਹਨਾਂ ਨੂੰ ਨਹੀਂ ਕੋਈ ਮਤਲਬ ਕਿ ਬਿਲਗੇ ਦੇ ਵਿੱਚ ਕੀ ਹੋਣਾ ਚਾਹੀਦਾ ਜਾਂ ਕੀ ਹੋਇਆ ਜਾਂ ਕਿਵੇਂ ਅਸੀਂ ਆਪਣੇ ਲੋਕਾਂ ਨੂੰ ਇਕੱਠੇ ਰੱਖਣਾ। ਮੈਂ ਤਾਂ ਸਰਬਸੰਮਤੀ ਦੀ ਗੱਲ ਵੀ ਚਲਾਈ ਸੀ। ਤੁਸੀਂ ਹੈਰਾਨ ਹੋਵੋਗੇ ਕਿ ਬਈ ਇੱਕ ਵਾਰੀ ਪੱਤਰਕਾਰ ਨੇ ਰਜਿੰਦਰ ਜੀ, ਇੱਕ ਕੋਈ ਨਸ਼ੇ ਦਾ ਕੇਸ ਸੀਗਾ ਕੋਈ, ਉੱਥੇ ਥਾਣੇ ਦੇ ਵਿੱਚ ਸਾਰੇ ਇਕੱਠੇ ਹੋਏ, ਇਹਨਾਂ ਨੇ ਕਹਿ ਦਿੱਤਾ ਕਿ ਬਈ ਆਪਾਂ ਜਿਹੜੇ ਨਾ ਅੱਜ ਤੋਂ ਇਹ ਤੁਸੀਂ ਕਸਮ ਖਾਓ, ਸਾਰੇ ਜਣੇ ਇਕੱਠੇ ਹੋ ਕੇ ਚੱਲੋ ਕਿ ਕਦੀ ਵੀ ਕੋਈ ਕਿਸੇ ਮਾੜੇ ਅਨਸਰ ਦੇ ਮਗਰ ਨਹੀਂ ਆਊਗਾ, ਕਦੀ ਵੀ ਕਿਸੇ ਨਸ਼ੇ ਦੇ ਮਗਰ ਨਹੀਂ ਆਊਗਾ। ਇਹਨਾਂ ਦੇ ਵਿੱਚੋਂ ਕੋਈ ਵੀ ਧਿਰ ਇਸ ਗੱਲ ਵਾਸਤੇ ਰਾਜੀ ਨਹੀਂ ਹੋਈ, ਕਿਸੇ ਨੇ ਹੁੰਗਾਰਾ ਨਹੀਂ ਭਰਿਆ ਕਿ ਅਸੀਂ ਨਸ਼ੇ ਵਾਲਿਆਂ ਦੇ ਮਗਰ ਨਾ ਆਵਾਂ। ਫਿਰ ਅਸੀਂ ਕੀ ਮੰਨੀਏ ਕਿ ਪੁਸ਼ਤ ਪਨਾਹੀਆਂ ਕਰਦੇ ਆ?
ਬਿਲਗੇ ਦੇ ਵਿੱਚ ਨਗਰ ਪੰਚਾਇਤ ਦੀ ਜਿਹੜੀ ਇਲੈਕਸ਼ਨ ਨੂੰ ਲੈ ਕੇ ਨਾਮਜ਼ਦਗੀਆਂ ਹੋਈਆਂ, ਉਹਦੇ ਵਿੱਚ ਚਾਰ ਨਾਮਜ਼ਦਗੀਆਂ ਜਿਹੜੀਆਂ ਰੱਦ ਹੋਣ ਦਾ ਜਿਹੜਾ ਮਾਮਲਾ, ਉਹ ਵਿਰੋਧੀ ਧਿਰਾਂ ਦਾ ਦੋਸ਼ ਹੈ ਕਿ ਸਰਕਾਰ ਨੇ ਇਹ ਧੱਕੇਸ਼ਾਹੀ ਕੀਤੀ ਆ, ਧੱਕੇ ਨਾਲ ਰੱਦ ਕੀਤੇ ਆ ਕਾਗਜ਼ ਵਿਰੋਧੀਆਂ ਦੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡੇ ਸਾਰੇ ਚੈਨਲਸ ਦੇ ਸੁਣਨ ਵਾਲੇ ਵਿਊਅਰਸ ਨੂੰ, ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੂਸਰਾ ਤੁਹਾਡਾ ਸਵਾਲ ਨਾਮਜ਼ਦਗੀਆਂ ਰੱਦ ਹੋਣ ਦਾ। ਨਾਮਜ਼ਦਗੀਆਂ ਜਿਹੜੀਆਂ ਰੱਦ ਹੋਈਆਂ ਹੋਣਗੀਆਂ, ਉਹ ਟੈਕਨੀਕਲੀ ਜੇ ਕੋਈ ਕਾਗਜ਼ਾਂ ਦੇ ਵਿੱਚ ਕੋਈ ਕਮੀ ਪੇਸ਼ੀ ਹੋਈ ਹੋਏਗੀ, ਉਸ ਹਿਸਾਬ ਦੇ ਨਾਲ ਰੱਦ ਹੋਈਆਂ ਹੋਣਗੀਆਂ। ਔਰ ਦੋਸ਼ ਜਿਹੜੇ ਨੇ ਉਹ ਬੇਬੁਨਿਆਦ ਨੇ, ਲੱਗਦੇ ਹੁੰਦੇ, ਵਿਰੋਧੀ ਧਿਰਾਂ ਦੋਸ਼ ਲਾਉਂਦੀਆਂ ਹੁੰਦੀਆਂ। ਤੇ ਕਾਗਜ਼ ਜਿਹੜੇ ਜਿੰਨਾ ਮੈਂ ਪਤਾ ਕੀਤਾ, ਉਹ ਉਹਨਾਂ ਦੇ ਵਿੱਚ ਕਮੀਆਂ ਪੇਸ਼ੀਆਂ ਦਾ ਕਰਕੇ ਕਾਗਜ਼ ਰੱਦ ਹੋਏ।
ਬਿਲਗੇ ਦੇ ਲੋਕਾਂ ਕੋਲੋਂ ਜਿਹੜੀ ਤੁਸੀਂ ਵੋਟ ਮੰਗਣ ਜਾ ਰਹੇ ਆ, ਕੀ ਮੁੱਦਾ ਹੈ, ਕੀ ਏਜੰਡਾ?
ਸਭ ਤੋਂ ਪਹਿਲਾਂ ਤਾਂ ਇਹ ਧਰਤੀ ਬੜੀ ਭਾਗਾਂ ਵਾਲੀ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹਦਾ ਇੱਕ ਇੱਕ ਇੰਚ ਪਵਿੱਤਰ ਆ। ਔਰ ਦੂਸਰਾ ਇਹ ਰੌਸ਼ਨ ਦਿਮਾਗ ਲੋਕਾਂ ਦਾ ਸ਼ਹਿਰ ਆ। ਇੱਥੋਂ ਆਜ਼ਾਦੀ ਘੁਲਾਟੀਏ ਜਿਹੜੇ ਉਹ 78 ਦੀ ਗਿਣਤੀ ਦੇ ਵਿੱਚ ਆਜ਼ਾਦੀ ਘੁਲਾਟੀਏ ਇਸ ਛੋਟੇ ਜਿਹੇ ਨਗਰ ਦੇ ਵਿੱਚੋਂ ਪੈਦਾ ਹੋਏ ਆ। ਇਸ ਕਰਕੇ ਇੱਥੇ ਵੋਟ ਮੰਗਣ ਵਾਸਤੇ ਤੁਹਾਨੂੰ ਕੁਛ ਸਮਝਾਉਣ ਦੀ ਜ਼ਰੂਰਤ ਨਹੀਂ ਪੈਂਦੀ। ਹਰ ਘਰ ਦੇ ਵਿੱਚ ਜਿਹੜੇ ਆ ਲੋਕ ਜਿਹੜੇ ਨੇ ਉਹ ਸਾਰੇ ਹੀ, ਮੈਂ ਹਮੇਸ਼ਾ ਕਹਿੰਦੀ ਹੁੰਦੀ ਕਿ ਬਿਲਗੇ ਦੇ ਵਿੱਚ ਹਰ ਘਰ ਦੇ ਵਿੱਚ ਲੀਡਰ ਪੈਦਾ ਹੁੰਦਾ, ਹਰ ਘਰ ਦੇ ਵਿੱਚ ਸਿਆਸਤ ਨੂੰ ਸੋਚਣ ਦੀ, ਸਮਝਣ ਦੀ ਸ਼ਕਤੀ ਰੱਖਣ ਵਾਲੇ ਲੋਕ ਪੈਦਾ ਹੋਏ ਨੇ ਇੱਥੇ। ਪਰਮਾਤਮਾ ਦੀ ਕੋਈ ਅਪਾਰ ਕਿਰਪਾ ਇਹਨਾਂ ਦੇ ਉੱਤੇ। ਅਸੀਂ ਆਪਣੇ ਵਿਕਾਸ ਦੇ ਨਾਮ ਤੇ ਮੇਰਾ ਇਸ ਗੁਰੂ ਸਾਹਿਬ ਦੀ ਧਰਤੀ ਮੈਂ ਇਹਨੂੰ ਮੰਨਦੀ ਹਾਂ, ਇਹਨੂੰ ਬਹੁਤ ਸੁੰਦਰ, ਸੋਹਣਾ ਤੇ ਵਿਕਾਸ ਪੱਖੋਂ ਨਿਵੇਕਲਾ ਬਣਾਉਣ ਦੀ ਮੇਰੀ ਆਪਣੀ ਇੱਛਾ ਆ। ਮੈਂ ਜੇ ਇਹ ਕਹੂੰ ਕਿ ਵੀ ਡਿਵੈਲਪਮੈਂਟ ਤਾਂ ਹਰ ਥਾਂ ਤੇ ਹੁੰਦੀਆਂ ਨੇ, ਪਰ ਕੋਈ ਕੋਈ ਸ਼ਹਿਰ, ਕੋਈ ਧਰਤੀ ਤੁਹਾਡੇ ਦਿਲ ਦੇ ਨੇੜੇ ਹੁੰਦੀ ਹੈ। ਉਸ ਹਿਸਾਬ ਦੇ ਨਾਲ ਮੈਂ ਇੱਥੇ ਡਿਵੈਲਪਮੈਂਟ ਸ਼ੁਰੂ ਕੀਤੀ ਆ, ਸਟੈਪ ਬਾਈ ਸਟੈਪ। ਜਿਹੜੇ ਜਿਹੜੇ ਕੰਮ ਮੈਨੂੰ ਮੁੱਖ ਤੌਰ ਤੇ ਕਰਨ ਵਾਲੇ ਲੱਗਦੇ ਨੇ, ਮੈਂ ਉਹ ਸਟਾਰਟ ਕੀਤੇ ਹੋਏ ਨੇ।
ਕੋਈ ਇੱਕ ਦੋ ਕੰਮ ਵੱਡੇ ਗਿਣਾਓਗੇ ਜਿਹੜੇ ਹੁਣ ਤੱਕ ਕੋਈ ਰੂਪ ਲੈ ਸਕੇ ਆ?
ਸਭ ਤੋਂ ਪਹਿਲਾਂ ਸਟਾਰਟ ਹੁੰਦਿਆਂ ਜਦੋਂ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ 22 ਦੇ ਵਿੱਚ, 22 ਦੇ ਵਿੱਚ ਹੀ ਸਾਨੂੰ ਮਾਨਯੋਗ ਸੀਐਮ ਸਾਹਿਬ ਨੇ ਗ੍ਰਾਂਟਾਂ ਜਿਹੜੀਆਂ ਉਹ ਦਿੱਤੀਆਂ, ਜਿਹਦੇ ਵਿੱਚ 5 ਕਰੋੜ ਰੁਪਈਆ ਬਿਲਗੇ ਵਾਸਤੇ ਲੈ ਕੇ ਆਂਦਾ ਸੀ, ਜਿਹਦੇ ਵਿੱਚ ਅਸੀਂ ਜਿੰਨੀਆਂ ਸਾਡੀਆਂ ਰਹਿੰਦੀਆਂ ਗਲੀਆਂ, ਸੜਕਾਂ, ਫਿਰ ਸਾਡੇ ਖੂਹਾਂ ਦੇ ਡੇਰਿਆਂ ਦੇ ਕੁਛ ਜਿੱਥੇ ਕਿਤੇ ਔਖੀਆਂ ਥਾਵਾਂ ਜਿੱਥੋਂ ਲੋਕਾਂ ਦਾ ਲੰਘਣਾ ਔਖਾ, ਉਹ ਰਸਤੇ ਬਣਾਏ ਨੇ, ਡੇਰੇ ਬਣਾਏ ਨੇ। ਉਸ ਤੋਂ ਇਲਾਵਾ ਤਕਰੀਬਨ 11 ਜਾਂ 12 ਦੇ ਕਰੀਬ ਅਸੀਂ ਵੱਡੀਆਂ ਧਰਮਸ਼ਾਲਾਵਾਂ ਜਿਹੜੀਆਂ ਬਿਲਗੇ ਦੇ ਵਿੱਚ ਹਰ ਇੱਕ ਕਮਿਊਨਿਟੀ ਦੀਆਂ, ਜੇ ਕਈ ਵਾਰੀ ਦੋ ਦੋ ਵੀ ਕਈਆਂ ਕਮਿਊਨਿਟੀਜ਼ ਨੂੰ, ਕਿਉਂਕਿ ਜਿਸ ਹਿਸਾਬ ਦੀ ਆਬਾਦੀ ਆ, ਜਿਸ ਹਿਸਾਬ ਦੀ ਡਿਮਾਂਡ ਆ, ਇਹ ਮੇਰੇ ਜਿਹੜੇ ਧਰਮਸ਼ਾਲਾਵਾਂ ਨੇ, ਇਹ ਇੱਕ ਮੇਰਾ ਪ੍ਰੋਜੈਕਟ ਐਸਾ ਆ ਕਿ ਜਿਹਨੂੰ ਮੈਂ ਬਹੁਤ ਜ਼ਰੂਰੀ ਸਮਝਦੀ ਹਾਂ ਕਿ ਜਿੱਥੇ ਜਿੱਥੇ ਲੋਕ ਵਸਦੇ, ਛੋਟੇ ਛੋਟੇ ਘਰ ਹੁੰਦੇ ਆ, ਉਹਨਾਂ ਦੇ ਦੁੱਖ ਸੁੱਖ ਵਾਸਤੇ ਉਹਨਾਂ ਕੋਲ ਥਾਂ ਨਹੀਂ ਹੁੰਦੀ। ਔਰ ਇਹ ਚੀਜ਼ਾਂ ਮੈਂ ਆਪਣੀ ਅੱਖੀਂ ਦੇਖੀਆਂ ਸੀ ਇਲੈਕਸ਼ਨ ਦੇ ਵਿੱਚ। ਇਸ ਕਰਕੇ ਸ਼ਹਿਰੀ ਥਾਵਾਂ ਦੇ ਉੱਤੇ ਖਾਸ ਤੌਰ ਤੇ ਮੇਰੀ ਤਵੱਜੋ ਜਿਹੜੀ ਹੈ ਉਹ ਧਰਮਸ਼ਾਲਾਵਾਂ ਤੇ ਹੈ। ਬਿਲਗੇ ਦੇ ਵਿੱਚ ਵੀ, ਨਕੋਦਰ ਦੇ ਵਿੱਚ ਵੀ ਮੈਂ ਧਰਮਸ਼ਾਲਾਵਾਂ ਦੇ ਉੱਤੇ ਖਾਸ ਤਵੱਜੋ ਦੇ ਰਹੀ ਹਾਂ। ਇਹ ਹੱਕ ਬਣਦਾ ਗਰੀਬਾਂ ਦਾ, ਜਿਨ੍ਹਾਂ ਦੇ ਕੋਲ ਘਰ ਥਾਂ ਥੋੜ੍ਹੇ ਨੇ, ਕਿ ਉਹ ਇੱਕ ਚੰਗੀ ਸਾਫ਼ ਸੁਥਰੀ ਥਾਂ ਦੇ ਉੱਤੇ ਆਪਣੇ ਦਿਨ ਸੁੱਧ ਵੀ ਕਰਨ, ਆਪਣਾ ਜੰਮਣ ਮਰਨ ਜੋ ਵੀ ਉਹਨਾਂ ਦੀ ਜ਼ਰੂਰਤ ਹੋਵੇ ਉੱਥੇ ਕਰਨ। ਤਕਰੀਬਨ 11-12 ਧਰਮਸ਼ਾਲਾਵਾਂ ਜਿਹੜੀਆਂ ਨਕੋਦਰ ਦੇ ਇੱਥੇ ਸਾਡੇ ਬਿਲਗੇ ਦੇ ਵਿੱਚ ਬਣ ਰਹੀਆਂ ਨੇ। ਨੈਕਸਟ, ਇਸ ਤੋਂ ਇਲਾਵਾ ਇਹਦੇ ਵਿੱਚ ਲਾਈਟਾਂ ਸ਼ਹਿਰ ਦੇ ਵਿੱਚ ਲਾਈਆਂ ਨੇ। ਅਗਲੀਆਂ ਲਾਈਟਾਂ ਹੋਰ ਲਾਉਣ ਵਾਸਤੇ 32 ਲੱਖ ਰੁਪਈਆ ਜਿਹੜਾ ਉਹ ਹੋਰ ਸੈਂਕਸ਼ਨ ਕੀਤਾ ਗਿਆ, ਜਿਹਦਾ ਟੈਂਡਰ ਵੀ ਲੱਗ ਚੁੱਕਿਆ। ਅਸੀਂ ਇਲੈਕਸ਼ਨ ਤੋਂ ਬਾਅਦ ਸਟਾਰਟ ਕਰਾਂਗੇ, ਜਿਹਦੇ ਨਾਲ ਪੂਰੀਆਂ ਅਸੀਂ ਸਾਡੀਆਂ ਸੜਕਾਂ ਤੇ ਮੇਨ ਜਿਹੜੀਆਂ ਸਾਰੀਆਂ ਸੜਕਾਂ ਜਾਂ ਇਸ ਸ਼ਹਿਰ ਦੀ ਦਿੱਖ ਤੇ ਵੱਡੇ ਰਸਤੇ, ਸਕੂਲਾਂ ਨੂੰ ਜਾਣ ਵਾਲੇ ਰਸਤੇ, ਹਸਪਤਾਲਾਂ ਨੂੰ ਜਾਣ ਵਾਲੇ ਰਸਤੇ, ਹਰ ਉਹ ਥਾਂ ਜਿੰਨਾ ਸਾਡੇ ਕੋਲ ਇੰਨੇ ਪੈਸਿਆਂ ਨਾਲ ਕਵਰ ਹੋਏਗਾ, ਅਸੀਂ ਉਹ ਜਿਹੜਾ ਲਾਈਟਾਂ ਦੇ ਨਾਲ ਕਵਰ ਕਰਾਂਗੇ। ਬਹੁਤ ਸਾਰੇ ਕੈਮਰੇ ਲੱਗੇ ਨੇ ਉਸੇ ਦੇ ਵਿੱਚੋਂ। ਔਰ ਉਸ ਤੋਂ ਬਾਅਦ ਸਾਨੂੰ ਇੱਕ ਵੱਡਾ ਪ੍ਰੋਜੈਕਟ ਜਿਹੜਾ ਉਹ ਮਿਲਿਆ ਇੱਥੇ ਸੀਵਰ ਦਾ, ਕਿਉਂਕਿ ਸੀਵਰ ਦਾ ਹਜੇ ਪੂਰਾ ਪ੍ਰੋਜੈਕਟ ਨਹੀਂ ਹੈ, ਇਹ ਇੱਕ ਛੋਟਾ ਪੋਰਸ਼ਨ ਆ ਜਿਹੜਾ ਨਰਕ ਵਰਗੀ ਜ਼ਿੰਦਗੀ ਲੋਕ ਬਰਸਾਤ ਦੇ ਦਿਨਾਂ ਦੇ ਵਿੱਚ ਜਿਉਂਦੇ ਸੀ। 2-2 ਫੁੱਟ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾਂਦਾ ਸੀ, ਸੱਪ ਜਾਂਦੇ ਸੀ, ਆਪਣਾ ਸਮਾਨ ਉੱਚੀ ਥਾਵਾਂ ਤੇ ਰੱਖਦੇ ਸੀ, ਕਈਆਂ ਨੂੰ ਘਰ ਛੱਡਣੇ ਪੈ ਜਾਂਦੇ ਸੀ। ਬਿਲਗੇ ਦੇ ਵਿੱਚ ਅੱਠ ਛੱਪੜ ਨੇ ਔਰ ਜਿਨ੍ਹਾਂ ਦੇ ਵਿੱਚੋਂ ਕੁਛ ਕੁ ਛੱਪੜ ਐਸੇ ਨੇ ਜਿਹੜੇ ਬਿਲਕੁਲ ਆਬਾਦੀ ਦੇ ਵਿੱਚੋਂ ਵਿੱਚ ਤੇ ਖਾਸ ਕਰਕੇ ਐਸਸੀ ਮੁਹੱਲਿਆਂ ਦੇ ਵਿੱਚ ਦੀ ਹੋ ਕੇ ਉਹ ਛੱਪੜ ਜਿਹੜੇ ਲੰਘਦੇ ਸੀ, ਬਹੁਤ ਬੁਰੀ ਹਾਲਤ ਸੀ। ਮੈਂ ਆਪ ਪਹੁੰਚੇ ਟੰਗ ਕੇ ਪਾਣੀ ਦੇ ਵਿੱਚ ਘੁੰਮਦੀ ਰਹੀ ਹਾਂ ਪਹਿਲੇ ਸਾਲ ਦੇ ਵਿੱਚ, ਤੇ ਉਹਨੂੰ ਦੇਖਦੇ ਹੋਏ ਫਿਰ ਅਸੀਂ ਆਪਣੀ ਡਿਮਾਂਡ ਸਰਕਾਰ ਕੋਲ ਰੱਖੀ। ਉਹਨਾਂ ਨੇ ਤਕਰੀਬਨ 35.5 ਕਰੋੜ ਰੁਪਈਆ ਜਿਹੜਾ ਉਹ ਆਊਟਰ ਜਿਹੜਾ ਸੀਵਰ ਹੈ ਛੱਪੜਾਂ ਦੇ ਨਾਲ ਜੋੜਨ ਵਾਸਤੇ, ਉਹ ਤੇ ਨਾਲ ਉਹਦੇ STP ਜਿੱਥੇ ਪਾਣੀ ਨੇ ਸਾਫ਼ ਹੋਣਾ, ਉਹ ਪ੍ਰੋਜੈਕਟ ਲੈ ਕੇ ਆਂਦਾ ਸੀ। ਉਸ ਤੋਂ ਅਗਲਾ ਜਿਹੜਾ ਨਾਲ ਹੀ ਜਿਹੜੀਆਂ ਸੜਕਾਂ ਸੀ ਪੱਟਣੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਦੀ ਸੀਵਰ ਪੈਣਾ ਸੀ, ਉਹਨਾਂ ਸੜਕਾਂ ਦੇ ਵਿੱਚ ਓਨੇ ਪ੍ਰੋਜੈਕਟ ਵਾਸਤੇ 1 ਕਰੋੜ 63 ਲੱਖ ਰੁਪਈਆ ਜਿਹੜਾ ਉਹ ਸਾਫ਼ ਪਾਣੀ ਵਾਸਤੇ ਵੀ ਨਾਲ ਦੀ ਨਾਲ ਉਹ ਵੀ ਕੰਮ ਜਿਹੜਾ ਹੁਣ ਸੀਵਰ ਦੇ ਨਾਲ ਹੀ ਚੱਲਿਆ। Then ਉਸ ਤੋਂ ਅੱਗੇ ਹੁਣ ਅਸੀਂ WTP ਜਿਹੜਾ ਸ਼ਹਿਰਾਂ ਦੇ ਵਿੱਚ ਵਾਟਰ ਸਪਲਾਈ ਦਾ ਜਿਹੜਾ ਸਾਧਨ ਹੈ, ਇੱਕ ਵੱਡਾ ਸਾਧਨ ਹੈ, ਵੱਡਾ ਵਾਟਰ ਟੈਂਕ ਤੇ ਉਹਦੇ ਨਾਲ ਪੂਰੇ ਬਿਲਗੇ ਦੀ ਜਿਹੜੀ ਸਾਫ਼ ਪਾਣੀ ਦੀ ਸਪਲਾਈ ਆ, ਉਹਦੇ ਵਾਸਤੇ ਸਾਨੂੰ 11 ਕਰੋੜ ਰੁਪਈਆ ਸੈਂਕਸ਼ਨ ਹੋ ਚੁੱਕਿਆ। ਮੇਬੀ ਉਹਦਾ ਟੈਂਡਰ ਵੀ ਲੱਗ ਚੁੱਕਿਆ। ਅਸੀਂ ਇਲੈਕਸ਼ਨ ਤੋਂ ਬਾਅਦ ਉਹ ਵੀ ਕੰਮ ਕਰਾਂਗੇ। ਇੱਦਾਂ ਕੁੱਲ ਮਿਲਾ ਕੇ ਅਸੀਂ ਇਹ ਮੋਟੇ-ਮੋਟੇ ਕੰਮ ਨੇ ਜਿਹੜੇ ਜਿਹੜੇ ਮੇਰੇ ਧਿਆਨ ਦੇ ਵਿੱਚ ਆ, ਜਿਹੜੇ ਅਸੀਂ ਹੁਣ ਤੱਕ ਕਰ ਚੁੱਕੇ ਹਾਂ, ਕਰ ਰਹੇ ਹਾਂ। ਔਰ ਬਹੁਤ ਸਾਰੀਆਂ ਸੜਕਾਂ ਸਾਡੀਆਂ ਹਜੇ ਪੱਟੀਆਂ ਪਈਆਂ ਨੇ। ਬਿਲਗਾ ਮੁਆਈ ਰੋਡ ਜਿਹੜਾ ਇੱਕ ਕਿਸਮ ਦਾ ਕਲੰਕ ਲੱਗਿਆ ਹੋਇਆ ਸੀ ਇਸ ਗੁਰੂ ਸਾਹਿਬ ਦੀ ਧਰਤੀ ਨੂੰ ਕਿ ਪਤਾ ਨਹੀਂ ਕਦੋਂ ਦੀ ਬਣੀ ਸੀ, ਕਿਵੇਂ ਦੀ ਬਣੀ ਸੀ, ਉਹ ਬਹੁਤ ਵਧੀਆ ਤਰੀਕੇ ਦੀ 9.5 ਕਿਲੋਮੀਟਰ ਦੀ ਸੜਕ ਅਸੀਂ ਉਹ ਬਣਾਈ ਹੈ। ਔਰ ਉਹਦੇ ਵਿੱਚੋਂ ਪੌਣਾ ਕਿਲੋਮੀਟਰ ਜਿਹਦੇ 'ਚ ਅਸੀਂ ਸੀਵਰ ਪਾਇਆ ਸੀ, ਉਹ ਤਕਰੀਬਨ 1 ਕਰੋੜ ਦਾ ਕੰਮ ਹੈ ਜਿਹੜਾ ਹੁਣ ਇਹਨਾਂ ਦਿਨਾਂ ਦੇ ਵਿੱਚ ਚੱਲ ਰਿਹਾ, ਉਹਦੇ ਤੇ ਕੰਮ ਚੱਲਦਾ, ਕਿਉਂਕਿ ਸੀਵਰ ਨੂੰ ਛੱਡਣਾ ਪੈਂਦਾ ਇੱਕ ਸਾਲ ਵਾਸਤੇ ਤਾਂ ਕਿ ਉਹ ਬੈਠ ਜਾਏ ਤੇ ਦੁਬਾਰਾ ਸੜਕ ਨਾ ਬੈਠੇ, ਉਹ ਕਰ ਰਹੇ ਹਾਂ। ਔਰ ਨਾਲ ਨਾਲ 4.5 ਕਿਲੋਮੀਟਰ ਜਿਹੜਾ ਹੋਰ ਪੱਟ ਪਟਾਈਆ ਬਿਲਗੇ ਦੇ ਵਿੱਚ ਹੋਇਆ ਮੰਡੀ ਬੋਰਡ ਦੀਆਂ ਸੜਕਾਂ ਦਾ, ਉਹ ਵੀ ਜਿਹੜਾ ਕੰਮ ਆ ਉਹ ਮੇਰਾ ਖਿਆਲ ਤਾਂ ਸ਼ੁਰੂ ਹੋ ਗਿਆ ਹੋਣਾ ਚਾਹੀਦਾ, ਉਹ ਵੀ ਚੱਲ ਰਿਹਾ, ਕਰ ਰਹੇ ਹਾਂ। ਕੁੱਲ ਮਿਲਾ ਕੇ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਬਿਲਗੇ ਦੇ ਹਰ ਇੱਕ ਮੁੱਦੇ ਨੂੰ, ਹਰ ਇੱਕ ਡਿਵੈਲਪਮੈਂਟ ਨੂੰ ਔਰ ਖਾਸ ਕਰਕੇ ਲੋਕਾਂ ਦੀ ਜਿਹੜੀ ਸਹੂਲਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੇ ਕੰਮ ਕੀਤੇ ਜਾਣ।
ਇਹ ਬਿਲਗੇ ਦੇ ਵਿੱਚ ਇਸ ਵੇਲੇ ਇਲੈਕਸ਼ਨ ਦੀ ਜਿਵੇਂ ਗੁਰਨਾਮ ਸਿੰਘ ਦੀ ਚਰਚਾ ਚੱਲਦੀ ਹੈ, ਵਿਰੋਧੀ ਧਿਰਾਂ ਬਹੁਤ ਉਹਨਾਂ ਨੂੰ ਜਿਹੜਾ ਆ ਉਹ ਮੁੱਦੇ 'ਤੇ ਲੈ ਕੇ ਆਉਂਦੇ ਆ। ਤੁਸੀਂ ਗੁਰਨਾਮ ਸਿੰਘ ਨੂੰ ਜੇ ਅੱਗੇ ਲਾਇਆ ਤਾਂ ਕੋਈ ਕਾਰਨ ਦੱਸੋਗੇ, ਕਿਹੜੇ ਉਹਦੇ ਵਿੱਚ ਜਿਹੜੇ ਗੁਣ ਆ ਜਿਹਦੇ ਕਰਕੇ ਤੁਹਾਨੂੰ ਅੱਗੇ ਲਾਉਣਾ ਪਿਆ?
ਹਾਂ, ਤੁਸੀਂ ਸਾਰੇ ਪੱਤਰਕਾਰ ਭਾਈ ਸਾਰੇ ਤੁਸੀਂ ਸਿਆਣੇ ਵੀ ਹੋ ਤੇ ਤੁਸੀਂ ਇਹ ਸੂਝ-ਬੂਝ ਵੀ ਰੱਖਦੇ ਹੋ ਕਿ ਜਿਹਨੂੰ ਰਾਜਨੀਤਿਕ ਸਮਝ ਹੋਵੇ, ਜਿਹਦਾ ਦਿਮਾਗ ਜਿਹੜਾ ਨਾ ਉਹ ਵਿਰੋਧੀ ਨੂੰ ਕੱਟਣ ਵਾਸਤੇ ਚੱਲਦਾ ਹੋਵੇ ਜਾਂ ਇਹਨਾਂ ਵਾਸਤੇ ਜਿਹੜਾ ਇਨਸਾਨ ਖਤਰਾ ਹੋਊਗਾ, ਇੱਕੋ ਇਨਸਾਨ ਇਹਨਾਂ ਵਾਸਤੇ ਖਤਰਾ ਬਿਲਗੇ ਦੇ ਵਿੱਚ, ਉਹ ਗੁਰਨਾਮ ਸਿੰਘ ਬਿਲਗਾ ਆ, ਜਿਹਦੇ ਤੋਂ ਇਹਨਾਂ ਨੂੰ ਹਮੇਸ਼ਾ ਕਾਂਗਰਸੀਆਂ ਨੂੰ ਵੀ ਖਤਰਾ, ਅਕਾਲੀਆਂ ਨੂੰ ਵੀ ਖਤਰਾ, ਅਕਾਲੀਆਂ ਨੇ ਵੀ ਵਰਤਿਆ, ਕਾਂਗਰਸ ਨੇ ਵੀ ਵਰਤਿਆ, ਪਰ ਅੱਜ ਤੱਕ ਜਿਹੜਾ ਮਾਨ ਸਨਮਾਨ ਦੇਣ ਦਾ ਜਿਹੜਾ ਹੱਕਦਾਰ ਸੀ ਇਨਸਾਨ, ਉਹ ਜਿਹਨੇ ਦੋਨਾਂ ਪਾਰਟੀਆਂ ਵਾਸਤੇ ਮਿਹਨਤ ਕੀਤੀ ਹੈ, ਉਹਨੇ ਅਕਾਲੀਆਂ ਨਾਲ ਵੀ ਰਹੇ ਆ, ਅਕਾਲੀਆਂ ਦੇ ਵਿੱਚ ਵੀ ਇਹ ਰਿਹਾ ਵਿਰੋਧਤਾ ਰਹੀ ਆ ਵੀ ਇਹ ਸਮਝ ਲਓ ਕਿ ਸਨੀ ਹੋ ਗਿਆ ਜਾਂ ਗੁਰਨਾਮ ਸਿੰਘ ਜੱਖੂ ਹੋ ਗਿਆ, ਇਹ ਦੋ ਤਲਵਾਰਾਂ ਇੱਕ ਮਿਆਨ ਦੇ ਵਿੱਚ ਰਹਿਣ ਵਾਸਤੇ ਤਿਆਰ ਨਹੀਂ ਸੀ, ਕਿਉਂਕਿ ਲੀਡਰ ਜਿਹੜੇ ਉਹ ਕੰਨਾਂ ਦੇ ਕੱਚੇ ਹੁੰਦੇ ਆ, ਉਹ ਇਹਨਾਂ ਨੂੰ ਤਲਵਾਰਾਂ ਮੰਨ ਕੇ ਉਹਨੇ ਇੱਕ ਮਿਆਨ 'ਚ ਨਹੀਂ ਪਾਈਆਂ, ਇੱਕ ਨੂੰ ਛੱਡ ਦਿੱਤਾ, ਦੂਸਰਾ ਰੱਖ ਲਿਆ। ਅੱਛਾ, ਕਾਂਗਰਸ ਨੇ ਆਪਣਾ ਸਵਾਰਥ ਸਾਧਿਆ ਕਿ ਉਹਨੇ ਵੀ ਗੁਰਨਾਮ ਨੂੰ ਵਰਤ ਲਿਆ, ਪਰ ਮਾਨ ਸਨਮਾਨ ਕਾਂਗਰਸ ਵੀ ਨਹੀਂ ਦੇ ਪਾਈ। ਜਾਂ ਤੇ ਇੱਥੇ ਇਸ ਸ਼ਹਿਰ ਦੀ ਜਿਹੜੀ ਮੈਂ ਹਜੇ ਵੀ ਸਮਝਣਾ ਚਾਹੁੰਦੀ ਹਾਂ, ਜਾਂ ਤੇ ਇਹਨਾਂ ਦੀ ਮੈਂਟੈਲਿਟੀ ਇਹ ਆ ਕਿ ਧਨਾਢ ਤੇ ਰਾਜੇ ਮਹਾਰਾਜੇ ਜਿਹੜੇ ਆਪਣੇ ਆਪ ਨੂੰ ਸਮਝਦੇ ਆ, ਜਾਂ ਇਹ ਜਿਹੜੇ ਆ ਇਹ ਰਾਜਨੀਤੀ ਹੀ ਜਾਤੀਵਾਦ ਦੀ ਕਰਦੇ ਆ ਕਿ ਅਸੀਂ ਹੁੰਦੇ ਆ ਸਰਦਾਰ, ਅਸੀਂ ਅੱਗੇ ਆ ਕੇ ਅਸੀਂ ਹੀ ਬਿਲਗੇ ਦੀ ਜਿਹੜੀ ਆ ਉਹ ਕਮਾਂਡ ਸੰਭਾਲ ਸਕਦੇ ਆ, ਕੋਈ ਦੂਸਰਾ ਜਾਂ ਕੋਈ ਐਸਸੀ ਕਿਵੇਂ ਸਮਝੇ? ਜਦ ਕਿ ਬਿਲਗੇ ਦੀ ਇਸ ਵੇਲੇ ਆਬਾਦੀ 75% ਦੇ ਕਰੀਬ ਐਸਸੀ ਹੋ ਗਈ ਆ, ਤਕਰੀਬਨ ਤਕਰੀਬਨ ਵਾਰਡ ਸਾਰੇ ਐਸਸੀ ਹੋ ਗਏ ਔਰ ਕੁਛ ਕੁ ਬਚੇ ਆ। ਔਰ ਹੈਰਾਨੀ ਦੀ ਗੱਲ ਆ ਕਿ ਉਹ ਕੁਛ ਕੁ ਜਿਹੜੇ ਨੇ ਉਹ ਹਜੇ ਵੀ ਆਪਣੇ ਆਪ ਨੂੰ ਬਿਲਗੇ ਦੇ ਵਿਰਾਸਤ 'ਚ ਮਿਲੀ ਹੋਈ ਜਿਹੜੀ ਆ ਉਹ ਰਾਜਾਸ਼ਾਹੀ ਚਲਾਉਣੀ ਚਾਹੁੰਦੇ ਆ, ਜਿਹੜੀ ਚੱਲ ਚੁੱਕੀ, ਹੁਣ ਨਹੀਂ ਚੱਲੇਗੀ। ਜਿਹੜਾ ਡਿਜ਼ਰਵ ਕਰੂਗਾ, ਜਿਹੜਾ ਸਮਝ ਰੱਖਦਾ, ਜਿਹੜਾ ਲਾਇਲਟੀ ਰੱਖਦਾ, ਉਹ ਅੱਗੇ ਆਊਗਾ। ਸਾਡੇ ਸਾਰੇ ਹੀ ਵਲੰਟੀਅਰ ਜਿਹੜੇ ਨੇ, ਜਿੰਨੇ ਕੰਮ ਕਰਦੇ ਆ, ਉਹਨਾਂ ਦੇ ਵਿੱਚੋਂ ਜਿੰਨੇ ਵੀ ਰਾਜਸੀ ਸਮਝ ਰੱਖਣ ਵਾਲੇ ਆ, ਉਹ ਬਿਲਕੁਲ ਇਸ ਰਾਜਨੀਤੀ ਦੇ ਨਾਲ ਹੀ ਚੱਲਣਾ ਚਾਹੁੰਦੇ ਆ ਕਿ ਹੁਣ ਇਹਨਾਂ ਦਾ ਸਮਾਂ ਪੁੱਗ ਗਿਆ ਹੋਇਆ ਔਰ ਇਹ ਪੁੱਗੇ ਹੋਏ ਸਮੇਂ ਦੇ ਜਿਹੜੇ ਇਹ ਲੋਕ ਨੇ, ਹੁਣ ਜਿਹੜਾ ਆਪਣੇ ਆਪ ਨੂੰ ਜਿੰਦਾ ਰੱਖਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਲੋਕ ਬਿਲਗੇ ਦੇ ਸਿਆਣੇ ਨੇ, ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬਿਲਗੇ ਦੇ ਲੋਕ ਗਿਣਤੀਆਂ ਮਿਣਤੀਆਂ ਬਹੁਤ ਚੰਗੀ ਤਰ੍ਹਾਂ ਕਰਨ ਜਾਣਦੇ, ਜਿੰਨਾ ਕੁ ਮੈਂ ਪਿਛਲੇ ਸਮੇਂ 'ਚ ਸਮਝਿਆ। ਕਾਂਗਰਸ, ਅਕਾਲੀ, ਬੀਐਸਪੀ, ਕਾਮਰੇਡ, ਤੁਸੀਂ ਅੱਜ ਤੱਕ ਕਦੀ ਦੇਖਿਆ ਸੀ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣ? ਇਹ ਇੱਕ ਪਲੇਟਫਾਰਮ ਤੇ ਕਿਉਂ ਇਕੱਠੇ ਹੋਏ? ਕਿਉਂਕਿ ਇਹਨਾਂ ਨੂੰ ਆਪੋ ਆਪਣੀਆਂ ਸੀਟਾਂ ਨਾਲ ਮਤਲਬ ਆ, ਆਪੋ ਆਪਣੀਆਂ ਜਿਹੜੀਆਂ ਗੱਦੀਆਂ ਨਾਲ ਮਤਲਬ ਆ। ਇਹਨਾਂ ਨੂੰ ਨਹੀਂ ਕੋਈ ਮਤਲਬ ਕਿ ਬਿਲਗੇ ਦੇ ਵਿੱਚ ਕੀ ਹੋਣਾ ਚਾਹੀਦਾ ਜਾਂ ਕੀ ਹੋਇਆ ਜਾਂ ਕਿਵੇਂ ਅਸੀਂ ਆਪਣੇ ਲੋਕਾਂ ਨੂੰ ਇਕੱਠੇ ਰੱਖਣਾ। ਮੈਂ ਤਾਂ ਸਰਬਸੰਮਤੀ ਦੀ ਗੱਲ ਵੀ ਚਲਾਈ ਸੀ, ਜਿਹੜੀ ਕਿਸੇ ਵੀ ਤਰੀਕੇ ਸਿਰੇ ਨਹੀਂ ਲੱਗੀ, ਕਿਉਂਕਿ ਇਹਨਾਂ ਦੀਆਂ ਮਹੱਤਵ ਆਕਾਂਖਸ਼ਾਵਾਂ ਜਿਹੜੀਆਂ ਨੇ, ਉਹ ਨਗਰ ਦਾ ਭਲਾ ਕਰਨ ਵਾਲੀਆਂ ਤਾਂ ਹੈ ਹੀ ਨਹੀਂ। ਮੈਂ ਤੇ ਇਲੈਕਸ਼ਨ ਲੜਨ ਲਈ ਵੀ ਤਿਆਰ ਨਹੀਂ ਸੀ। ਮੈਨੂੰ ਤੇ ਇਹ ਸੀ ਕਿ ਇੰਨੀਆਂ ਪਾਰਟੀਆਂ ਨੇ, ਸਾਰੇ ਜਣੇ ਮਿਲ ਕੇ ਤੁਸੀਂ ਆਪਣੀ ਕਮੇਟੀ ਬਣਾ ਲਓ। ਉਹਦੇ ਤੇ ਵੀ ਗੱਲ ਸਿਰੇ ਨਹੀਂ ਲੱਗੀ, ਕਿਉਂਕਿ ਇਹਨਾਂ ਦੀਆਂ ਆਕਾਂਖਸ਼ਾਵਾਂ ਜਿਹੜੀਆਂ ਨੇ, ਉਹ ਸਿਰਫ ਤੇ ਸਿਰਫ ਆਪਣੇ ਵਾਸਤੇ ਨੇ, ਸਵਾਰਥੀ ਨੇ, ਆਪਣੇ ਨਿਸ਼ਾਨੇ ਸਾਧਦੇ ਆ ਔਰ ਉਹਦਾ ਸਮਾਂ ਹੁਣ ਜਿਹੜਾ ਵਿਹਾ ਚੁੱਕਿਆ। ਹੁਣ ਇਹ ਆਪਣੀਆਂ ਇਹਨਾਂ ਨੇ ਗਵਾ ਲਈਆਂ ਹੋਈਆਂ, ਜਿਹੜੀਆਂ ਕਹਿੰਦੇ ਨੇ ਨਾ ਕਿ ਵੀ ਇਹਨਾਂ ਦੀਆਂ ਕਾਬਲੀਅਤ ਲੋਕਾਂ ਦੇ ਸਾਹਮਣੇ ਆ ਗਈਆਂ, ਇਹਨਾਂ ਦੇ ਮੈਂਟੈਲਿਟੀ ਲੋਕਾਂ ਦੇ ਸਾਹਮਣੇ ਆ ਗਈ, ਇਹਨਾਂ ਦੇ ਕੰਮ ਕਰਨ ਦੇ ਤਰੀਕੇ ਲੋਕਾਂ ਦੇ ਸਾਹਮਣੇ ਆ ਗਏ। ਜੇ ਅਕਾਲੀਆਂ ਦਾ ਰਾਜ ਆ ਤਾਂ ਇਕੱਲਾ ਹੀ ਚੌਧਰੀ, ਮਾਫ ਕਰਨਾ ਮੈਂ ਨਾਂ ਲੈ ਰਹੀ ਹਾਂ, ਜੇ ਕਾਂਗਰਸੀਆਂ ਦੇ ਆ ਗਏ ਤਾਂ ਫਿਰ ਦੂਜਾ ਚੌਧਰੀ, ਬਸ ਦੋ, ਅਕਾਲੀਆਂ ਦਾ ਇੱਕ, ਇੱਕ ਕਾਂਗਰਸੀਆਂ ਦੇ, ਬਾਕੀ ਸਾਰੇ ਨਗਰ ਨੂੰ ਇਹ ਤਾਕ ਤੇ ਰੱਖ ਕੇ ਚੱਲਦੇ, ਵਰਕਰਾਂ ਨੂੰ ਤਾਕ ਤੇ ਰੱਖ ਕੇ ਚੱਲਦੇ। ਸਾਡੇ ਸਾਰੇ ਹੀ ਵਲੰਟੀਅਰ ਇੱਕੋ ਕੀਮਤ ਦੇ ਨੇ। ਮੈਂ ਨਹੀਂ ਕਿਸੇ ਦੇ ਨਾਲ ਕਦੀ ਵੀ ਕੋਈ ਫਰਕ ਕਰਦੀ। ਸਾਰੇ ਕੌਂਸਲਰ ਵੀ ਜਿਹੜੇ ਬਣਨਗੇ, ਸਭ ਦੀ ਆਪੋ ਆਪਣੀ ਵੈਲਿਊ ਹੋਊਗੀ। ਸਾਰੇ ਆਪੋ ਆਪਣੇ ਇੰਡੀਪੈਂਡੈਂਟ ਲੋਕਾਂ ਤੇ ਆਪਣੇ ਆਪਣੇ ਵਾਰਡਾਂ ਦੇ ਕੰਮ ਕਰਨਗੇ। ਸਾਰੇ ਮੇਰੇ ਨਾਲ ਕੰਟੈਕਟ ਰੱਖਣਗੇ। ਮੈਨੂੰ ਦੱਸ ਦੇਣਾ ਇੱਥੇ ਦੇ ਵਲੰਟੀਅਰ ਕਿ ਕਦੀ ਅਕਾਲੀ ਦਲ ਦੇ ਇੱਥੇ ਦੇ ਚੌਧਰੀ ਨੇ ਕਦੀ ਕਿਸੇ ਨੂੰ ਮਿਲਾਇਆ ਹੋਵੇ ਆਪਣੇ ਐਮਐਲਏ ਦੇ ਨਾਲ। ਮੈਨੂੰ ਕਾਂਗਰਸੀ ਵੀ ਦੱਸ ਦੇਣ ਵੀ ਕਦੀ ਕਿਸੇ ਨੇ ਜਿਹੜੇ ਆਪਣੇ ਵਲੰਟੀਅਰਸ ਨੂੰ ਜਾਂ ਆਪਣੇ ਕਾਉਂਸਲਰਸ ਨੂੰ ਕਦੀ ਕਿਸੇ ਨੇ ਐਮਐਲਏ ਦੇ ਨਾਲ ਮਿਲਾਇਆ ਹੋਵੇ। ਔਰ ਮੇਰੇ ਟੋਟਲ ਵਰਕਰ ਜਿਹੜੇ ਮੇਰੇ ਹਰ ਵੇਲੇ ਕੰਟੈਕਟ ਦੇ ਵਿੱਚ, ਮੈਂ ਜਦੋਂ ਵੀ ਬਿਲਗੇ ਦੇ ਵਿੱਚ ਆਉਂਗੀ, ਸਾਰੇ ਦੇ ਸਾਰੇ ਇਕੱਠੇ ਹੋਣਗੇ। ਇਹ ਨਹੀਂ ਹੈ ਕਿ ਮੈਂ ਕਿਸੇ ਇੱਕ ਚੌਧਰੀ ਦੇ ਘਰ ਬੈਠ ਜਾਵਾਂ ਜਾ ਕੇ ਜਾਂ ਦੂਜੇ ਪੰਮੇ ਦੇ ਘਰ ਜਾ ਕੇ ਬੈਠ ਜਾਵਾਂ। ਨੋ, ਮੇਰੇ ਸਰਵਰ ਮੈਂ ਸਾਂਝੀ ਥਾਂ ਤੇ ਆਉਂਗੀ ਔਰ ਮੈਂ ਸਾਰੇ ਆਪਣੇ ਵਰਕਰਾਂ ਨੂੰ ਇਕੱਠੇ ਹੋ ਕੇ ਮਿਲੂੰਗੀ। ਸਭ ਦੇ ਹੌਸਲੇ ਬੁਲੰਦ ਨੇ, ਸਾਰੇ ਵਰਕਰ ਜਿਹੜੇ ਬੜੇ ਜਨੂੰਨ ਦੇ ਨਾਲ ਕੰਮ ਕਰਨ ਲੱਗੇ ਹੋਏ।
ਮੈਮ, ਇੱਕ ਗੱਲ ਹੁੰਦੀ ਹੈ ਵੀ ਜਦੋਂ ਇਲੈਕਸ਼ਨ ਆਉਂਦੀ ਹੈ ਨਾ, ਨਸ਼ੇ ਦਾ ਮੁੱਦਾ ਸਭ ਤੋਂ ਪਹਿਲੇ ਨੰਬਰ ਤੇ ਹੁੰਦਾ ਹੈ। ਪਹਿਲੀ ਗੱਲ, ਬਿਲਗੇ ਨੇ ਆਉਣ ਪਹਿਲੇ ਸਮੇਂ 'ਚ ਬਹੁਤ ਵੱਡਾ ਸੰਤਾਪ ਹੰਢਾਇਆ। 13-14 ਦੇ ਵਿੱਚ ਵੀ ਇੱਕ ਮਹੀਨੇ ਦੇ ਵਿੱਚ ਜਦੋਂ ਗੁਰਪ੍ਰਤਾਪ ਸਿੰਘ ਵਡਾਲਾ ਐਮਐਲਏ ਸੀ, ਉਦੋਂ ਵੀ ਲਗਭਗ 60-70 ਮੌਤਾਂ ਜਿਹੜੀਆਂ ਪਿੰਡ 'ਚ ਨਸ਼ੇ ਨਾਲ ਹੋਈਆਂ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਕਦੀ ਵੀ 10 ਸਾਲ ਮੌਕਾ ਐਮਐਲਏ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਵੀ ਮਿਲਿਆ ਤੇ ਉਸ ਤੋਂ ਬਾਅਦ ਵੀ ਨਸ਼ਾ ਪਿੰਡ ਦੇ ਵਿੱਚੋਂ ਖਤਮ ਨਹੀਂ ਹੋਇਆ। ਤੇ ਅੱਜ ਵੀ ਸਵਾਲ ਉੱਠਦੇ ਨੇ ਵੀ ਇਲੈਕਸ਼ਨ ਦੇ ਵਿੱਚ ਨਸ਼ਾ ਜ਼ਰੂਰ ਵੰਡਿਆ ਜਾਊਗਾ, ਜਿਵੇਂ ਚਾਹੇ ਕੋਈ ਵੀ ਹੋਵੇ।
ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਆਪਣੇ ਆਪਣੇ ਇਹਨਾਂ ਨੇ ਗੁਰਗੇ ਪਾਲ ਕੇ ਰੱਖੇ ਹੋਏ ਆ, ਇਹਨਾਂ ਦੀਆਂ ਪੁਸ਼ਤ ਪਨਾਹੀਆਂ ਦੇ ਨਾਲ ਇਹ ਸਾਰਾ ਕੁਝ ਹੁੰਦਾ ਰਿਹਾ। ਔਰ ਮੈਂ ਆਪਣੇ ਸਾਰੇ ਵਰਕਰਸ ਨੂੰ ਮਤਲਬ ਜੇ ਇਹਨੂੰ ਚੇਤਾਵਨੀ ਮੰਨ ਕੇ ਕਹਿ ਲਓ ਜਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਰਨ ਕਰਕੇ ਰੱਖਿਆ ਹੋਇਆ, ਕਦੀ ਵੀ ਕੋਈ ਮੇਰਾ ਵਲੰਟੀਅਰ ਕਿਸੇ ਨਸ਼ੇ ਵਾਲੇ ਨੂੰ ਛੁਡਾਉਣ ਜਾਊਗਾ ਤਾਂ ਉਹ ਮੇਰਾ ਵਲੰਟੀਅਰ ਨਹੀਂ। ਔਰ ਤੁਸੀਂ ਹੈਰਾਨ ਹੋਵੋਗੇ ਕਿ ਬਈ ਇੱਕ ਵਾਰੀ ਪੱਤਰਕਾਰ ਨੇ ਰਜਿੰਦਰ ਜੀ, ਇੱਕ ਕੋਈ ਨਸ਼ੇ ਦਾ ਕੇਸ ਸੀਗਾ ਕੋਈ, ਉੱਥੇ ਥਾਣੇ ਦੇ ਵਿੱਚ ਸਾਰੇ ਇਕੱਠੇ ਹੋਏ, ਇਹਨਾਂ ਨੇ ਕਹਿ ਦਿੱਤਾ ਕਿ ਬਈ ਆਪਾਂ ਜਿਹੜੇ ਨਾ ਅੱਜ ਤੋਂ ਇਹ ਤੁਸੀਂ ਕਸਮ ਖਾਓ, ਸਾਰੇ ਜਣੇ ਇਕੱਠੇ ਹੋ ਕੇ ਚੱਲੋ ਕਿ ਕਦੀ ਵੀ ਕੋਈ ਕਿਸੇ ਮਾੜੇ ਅਨਸਰ ਦੇ ਮਗਰ ਨਹੀਂ ਆਊਗਾ, ਕਦੀ ਵੀ ਕਿਸੇ ਨਸ਼ੇ ਦੇ ਮਗਰ ਨਹੀਂ ਆਊਗਾ। ਇਹਨਾਂ ਦੇ ਵਿੱਚੋਂ ਕੋਈ ਵੀ ਧਿਰ ਇਸ ਗੱਲ ਵਾਸਤੇ ਰਾਜੀ ਨਹੀਂ ਹੋਈ, ਕਿਸੇ ਨੇ ਹੁੰਗਾਰਾ ਨਹੀਂ ਭਰਿਆ ਕਿ ਅਸੀਂ ਨਸ਼ੇ ਵਾਲਿਆਂ ਦੇ ਮਗਰ ਨਾ ਆਵਾਂ। ਫਿਰ ਅਸੀਂ ਕੀ ਮੰਨੀਏ ਕਿ ਪੁਸ਼ਤ ਪਨਾਹੀਆਂ ਕਰਦੇ ਆ? ਹੁਣ ਤੱਕ ਕਰਦੇ ਆਏ ਆ, ਪਰ ਹੁਣ ਨਹੀਂ ਹੋਊਗੀ। ਹੁਣ ਜਿਹੜਾ ਆ ਅਸੀਂ ਪੂਰੀ ਤਰ੍ਹਾਂ ਦੇ ਨਾਲ ਨਸ਼ੇ ਦੇ ਉੱਤੇ ਨੱਥ ਵੀ ਪਾਵਾਂਗੇ ਪੂਰੀ ਤਰ੍ਹਾਂ ਦੇ ਨਾਲ। ਜਿਹੜੇ ਨਸ਼ੇ ਵਿਕਾਉਣ ਵਾਲੇ ਜਾਂ ਕਰਨ ਵਾਲੇ ਨੇ, ਜਿਹੜੇ ਬਿਲਗੇ ਦਾ ਮਾਹੌਲ ਖਰਾਬ ਕਰਨਗੇ, ਸਭ ਨੂੰ ਤਰੀਕੇ ਨਾਲ ਸਬਕ ਸਿਖਾਇਆ ਜਾਊਗਾ। ਕੋਈ ਢਿੱਲ ਦੀ ਉਮੀਦ ਨਾ ਰੱਖੇ।
ਬਿਲਗਾ ਇਲੈਕਸ਼ਨ ਨਸ਼ਾ ਰਹਿਤ ਹੋ ਸਕਦੀ ਹੈ ਇਸ ਵਾਰ?
ਬਿਲਕੁਲ ਹੋ ਸਕਦੀ ਹੈ, ਬਿਲਕੁਲ। ਮੈਂ ਆਪਣੇ ਸਾਰੇ ਵਲੰਟੀਅਰਸ ਨੂੰ ਕਹਿ ਕੇ ਰੱਖਿਆ ਹੋਇਆ ਕਿ ਵੋਟਾਂ ਦੀ ਪਹਿਰੇਦਾਰੀ ਇੱਕ ਅਲੱਗ ਮਸਲਾ ਆ, ਗਲੀ ਗਲੀ ਦੇ ਵਿੱਚ ਪਹਿਰੇਦਾਰੀ ਹੋਊਗੀ, ਨਾ ਨਸ਼ਾ ਵੰਡਿਆ ਜਾਊਗਾ, ਨਾ ਨਸ਼ਾ ਕਿਸੇ ਨੂੰ ਵੰਡਣ ਦਿੱਤਾ ਜਾਊਗਾ। ਇੱਕ ਵੀ ਬੰਦਾ ਮੇਰੇ ਹੱਥ ਨਸ਼ਾ ਵੰਡਣ ਵਾਲਾ ਲੱਗ ਗਿਆ ਨਾ, ਤੇ ਉਹਦੇ ਤੇ ਬਕਾਇਦਾ ਕਾਨੂੰਨੀ ਕਾਰਵਾਈ ਹੋਊਗੀ। ਧੰਨਵਾਦ ਜੀ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।